ਜਿਸ ਧਰਤੀ ਤੇ ਅਸੀਂ ਜੀ ਰਹੇ ਹਾਂ, ਇੱਥੇ ਤਿੰਨ ਤਰ੍ਹਾਂ ਦਾ ਜੀਵਨ ਹੈ। ਤੇ ਤਨ ਦੇ ਤਲ ਦਾ ਜੀਵਨ, ਮਨ ਦੇ ਤਲ ਦਾ ਜੀਵਨ, ਆਤਮਾ ਦੇ ਤਲ ਦਾ ਜੀਵਨ। ਪਸ਼ੂ ਜੋ ਤਨ ਦੇ ਤਲ ਤੇ ਜੀ ਰਿਹਾ ਹੈ, ਮਨੁੱਖ ਜੋ ਮਨ ਦੇ ਤਲ ਤੇ ਜੀ ਰਿਹਾ ਹੈ, ਦੇਵਤਾ ਜੋ ਆਤਮਾ ਦੇ ਤਲ ਤੇ ਜੀ ਰਿਹਾ। ਹੋ ਸਕਦਾ ਹੈ ਦੋ ਪੈਰ ਹੋਵਨ, ਦੋ ਹੱਥ ਹੋਵਨ, ਸ਼ਕਲ ਮਨੁੱਖਾਂ ਵਾਲੀ ਹੋਵੇ, ਅਗਰ ਮਨ ਦੇ ਤਲ ਤੇ ਨਹੀਂ ਜੀ ਰਿਹਾ ਤਾਂ ਫਿਰ ਪਸ਼ੂ ਹੈ। ਸਿਰਫ ਇਤਨਾ ਹੈ, ਚਾਰ ਪੈਰਾਂ ਵਾਲਾ ਪਸ਼ੂ ਨਹੀਂ, ਦੋ ਪੈਰਾਂ ਵਾਲਾ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਜ਼ਾਤ ਕਰਕੇ, ਸ਼ਕਲ ਕਰਕੇ ਮਨੁੱਖ ਦਿਖਾਈ ਦੇ ਰਿਹਾ, ਮਨੁੱਖ ਨਹੀਂ ਹੈ। ਮਨ ਦੇ ਤਲ ਤੇ ਜੀ ਨਹੀਂ ਰਿਹਾ। ਮਨ ਦੇ ਤਲ ਤੇ ਜੀਣ ਤੋਂ ਮੁਰਾਦ ਵਿਚਾਰਾਂ ਦੇ ਤਲ ਤੇ ਜੀ ਰਿਹਾ, ਸੋਚਣੀ ਦੇ ਤਲ ਤੇ ਜੀ ਰਿਹਾ, ਸਮਝ ਦੇ ਤਲ ਤੇ ਜੀ ਰਿਹਾ, ਯਾਦਾਂ ਦੇ ਤਲ ਤੇ ਜੀ ਰਿਹਾ। ਅਗਰ ਖੁਸ਼ਬੂ ਹੀ ਨਹੀਂ ਹੈ, ਇਹਨੂੰ ਚੰਦਨ ਕਹਿਣ ਦੀ ਕੀ ਲੋੜ ਹੈ? ਇਹ ਤੇ ਆਮ ਲੱਕੜ ਹੈ, ਕਿਉਂਕਿ ਇਹਦੇ 'ਚ ਖੁਸ਼ਬੂ ਨਹੀਂ ਹੈ। ਇਨਸਾਨੀਅਤ ਹੀ ਨਹੀਂ ਹੈ ਤੇ ਇਹਨੂੰ ਇਨਸਾਨ ਕਹਿਣ ਦੀ ਲੋੜ ਕੀ ਹੈ? ਹੈਵਾਨ ਹੈ। ਇਸ ਮਨੁੱਖ ਦੇ ਅੰਦਰ ਮਨੁੱਖਤਾ ਹੈ, ਪਹਿਚਾਣ। ਜੈਸਾ ਮੇਰਾ ਮਨ ਹੈ ਵੈਸਾ ਹੀ ਦੂਸਰੇ ਦਾ ਹੈ। ਮੇਰੀ ਕੋਈ ਬੇਇੱਜ਼ਤੀ ਕਰੇ, ਮੈਨੂੰ ਨਹੀਂ ਚੰਗਾ ਲੱਗਦਾ, ਦੂਜੇ ਨੂੰ ਵੀ ਨਹੀਂ ਚੰਗਾ ਲੱਗਦਾ, ਦੂਜੇ ਨੂੰ ਵੀ ਚੋਟ ਪਹੁੰਚਦੀ ਹੈ। ਮੇਰੇ ਨਾਲ ਕੋਈ ਬੇਈਮਾਨੀ ਕਰੇ, ਮੈਨੂੰ ਨਹੀਂ ਚੰਗੀ ਲੱਗਦੀ, ਦੂਜੇ ਨੂੰ ਵੀ ਨਹੀਂ ਚੰਗੀ ਲੱਗਦੀ। ਕੌੜਾ ਬੋਲ ਮੈਨੂੰ ਨਹੀਂ ਚੰਗਾ ਲੱਗਦਾ, ਦੂਜੇ ਨੂੰ ਵੀ ਨਹੀਂ ਚੰਗਾ ਲੱਗਦਾ। ਕੀਤੀ ਹੋਈ ਬੇਇਨਸਾਫੀ ਮੇਰੇ ਨਾਲ ਜੇ ਮੈਨੂੰ ਨਹੀਂ ਚੰਗੀ ਲੱਗਦੀ, ਦੂਜੇ ਨੂੰ ਵੀ ਨਹੀਂ ਚੰਗੀ ਲੱਗਦੀ। ਮਨੁੱਖ ਜੋ ਆਪਣੇ ਲਈ ਨਹੀਂ ਮੰਗਦਾ, ਉਹ ਦੂਜਿਆਂ ਲਈ ਵੀ ਨਹੀਂ ਮੰਗਦਾ, ਉਸ ਤਰ੍ਹਾਂ ਦਾ ਦੂਜੇ ਲਈ ਵੀ ਨਹੀਂ ਚਾਹੁੰਦਾ। ਇਹਨੂੰ ਕਹਿੰਦੇ ਨੇ ਇਸ ਦੇ ਅੰਦਰ ਮਨੁੱਖਤਾ ਹੈ, ਇਹਦੇ ਅੰਦਰ ਇਨਸਾਨੀਅਤ ਹੈ। ਜਿਉ ਮਨ ਆਪਣਾ ਪਰ ਮਨ ਤੈਸਾ, ਗੁਰੂ ਨਾਨਕ ਬੜੀ ਕੀਮਤੀ ਗੱਲ ਕਰਦੇ ਨੇ।